ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੈਨੂੰ ਲੱਗਦਾ ਕਿ ਮੋਸਟਲੀ ਭਾਈ ਸਾਹਿਬ ਜੀ ਨੇ ਵੀ ਗੱਲ ਕੀਤੀ ਕਿ ਅੱਗ ਲੱਗੀ ਹੈ। ਔਰ ਸ਼ੁਰੂਆਤ ਮੈਂ ਇੱਥੋਂ ਕਰਦੀ ਹਾਂ ਕਿ ਅੱਗ ਆਪਾਂ ਨੂੰ ਹਾਲੀ ਵੀ ਲੱਗ ਰਿਹਾ ਕਿ ਅੱਗ ਤਾਂ ਜੰਗਲ 'ਚ ਲੱਗੀ ਆ, ਕਿ ਘਰ ਤਾਂ ਦੂਜੇ ਦਾ ਜਲ ਰਿਹਾ, ਮੇਰਾ ਕੀ ਜਾ ਰਿਹਾ। ਬਟ ਜੇ ਅੱਗ ਜੰਗਲ 'ਚ ਲੱਗੀ ਆ ਨਾ, ਤੇ ਅੱਜ ਉਹਦੀ ਵਾਰੀ ਹੈ ਤੇ ਕੱਲ ਆਪਣੀ ਵਾਰੀ ਹੈ। ਤੇ ਅਸੀਂ ਭੁੱਲੇ ਬੈਠੇ ਆ। 2 ਸਾਲ 12 ਦਿਨ ਅੱਜ ਹੋ ਗਏ ਇਸ ਮੋਰਚੇ ਨੂੰ ਲੱਗੇ ਹੋਏ। 7 ਜਨਵਰੀ ਚ 2023 ਚ ਆਹ ਮੋਰਚਾ ਲੱਗਿਆ ਸੀਗਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਮੋਰਚੇ 'ਚ ਸ਼ਮੂਲੀਅਤ ਕੀਤੀ ਸੀਗੀ ਔਰ ਬੜੀ ਉਮੀਦਾਂ ਸੀਗੀਆਂ ਉਹ ਇਕੱਠ ਦੇਖ ਕੇ ਕਿ ਬਹੁਤ ਵਧੀਆ ਰਿਜ਼ਲਟ ਆਊਗਾ, ਬਹੁਤ ਵਧੀਆ, ਜਿੰਨਾ ਸਾਡਾ ਏਕਤਾ ਭਾਈਚਾਰਾ, ਸਾਡੀ ਕੌਮ ਦੁਬਾਰਾ, ਜਿਹਨੂੰ ਕਹਿੰਦੇ ਨੇ ਜੱਬੇ ਬਾਣ ਲੱਗ ਗਿਓ ਤੱਬੇ ਰੋਸ ਜਾਗਿਓ, ਉਹ ਚੀਜ਼ ਦੁਬਾਰਾ ਹੋ ਗਈ। ਉਹ ਜਦ ਸਾਨੂੰ ਚੀਜ਼ ਪਿੰਚ ਹੋਈ ਹੈ ਤੇ ਆਪਾਂ ਵਧੀਆ ਰਿਜ਼ਲਟ ਲੈ ਕੇ ਜਾਵਾਂਗੇ। ਲੇਕਿਨ ਮੈਨੂੰ ਇਹ ਲੱਗ ਰਿਹਾ ਹੈ ਕਿ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਅੱਗ ਲੱਗੀ ਹੈ, ਅੱਗ ਲੱਗੀ ਹੈ, ਸਾਨੂੰ ਦਿਸ ਨਹੀਂ ਰਿਹਾ ਕੀ ਹੋ ਰਿਹਾ ਹੈ। ਬਿਲਕੁਲ ਸਰਕਾਰਾਂ ਬੇਸ਼ਰਮ ਹੋ ਗਈਆਂ ਨੇ। ਸਰਕਾਰਾਂ ਨੇ ਬਿਲਕੁਲ ਇਹੀ ਕੰਮ ਕਰਨੇ ਆ। ਜੇ ਅਸੀਂ ਇਦਾਂ ਹੀ ਇਕੱਲੇ ਇਕੱਲੇ ਹੋ ਕੇ ਲੜਾਂਗੇ ਔਰ ਇਹੀ ਰਿਜ਼ਲਟ ਆਊਗਾ ਕਿ ਵੱਡੇ ਵੱਡੇ ਮੰਤਰੀ ਪੰਜਾਬ ਸਰਕਾਰ ਦੇ ਵੀ ਇੱਥੇ ਆ ਕੇ ਗਏ ਨੇ। ਪਿੱਛੇ ਵੀ ਇੱਕ ਮੋਰਚਾ ਜਦ ਬਾਹਰ ਗੋਲ ਚੱਕਰ ਤੇ ਲੱਗਿਆ ਸੀ, ਮੈਨੂੰ ਤਰੀਕ ਨਹੀਂ ਯਾਦ, ਉੱਥੇ ਵੀ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਆਇਆ ਸੀਗਾ। ਉਹ ਵੀ ਵਾਅਦੇ ਕਰਕੇ ਗਿਆ ਜੀ 10 ਦਿਨ ਦੋ, 15 ਦਿਨ ਦੋ, ਰਿਜ਼ਲਟ ਕੀ ਆ? ਜ਼ੀਰੋ। ਉਸ ਤੋਂ ਬਾਅਦ 2 ਸਾਲ ਤੋਂ ਬਾਅਦ ਇੰਨੀਆਂ ਮੀਟਿੰਗਾਂ ਹੋਈਆਂ, ਇੰਨੀਆਂ ਚੀਜ਼ਾਂ ਹੋਈਆਂ, ਰਿਜ਼ਲਟ ਕੀ? ਜ਼ੀਰੋ। ਆਪਣੇ ਯੋਧੇ, ਆਪਣੇ ਅਸਲੀ ਸੂਰਮੇ ਅੰਦਰ ਬੈਠੇ ਨੇ। ਅੱਜ ਮੇਰਾ ਨਾ ਬੜਾ ਦਿਲੋਂ ਇੱਕ ਯੂਥ ਹੋਣ ਦੇ ਨਾਤੇ, ਇੱਕ ਬੀਬੀ ਹੋਣ ਦੇ ਨਾਤੇ ਔਰ ਇੱਕ ਸਿੱਖ ਕੌਮ ਦੀ, ਉਹ ਮੈਨੂੰ ਲੱਗਦਾ ਕਿ ਮੈਂ ਉਹ ਵੰਸ਼ਜ ਆ ਮਾਈ ਭਾਗੋ ਜੀ ਦੇ। ਮੈਂ ਉਹ ਸਵਾਲ ਤੁਹਾਡੇ ਸਾਰਿਆਂ ਦੇ ਵਿੱਚ, ਯੂਥ ਦੇ ਵਿੱਚ ਲਿਆਉਣਾ ਚਾਹੁੰਦੀ ਹਾਂ। ਜੇ ਮੇਰੀ ਗੱਲ ਨਾਲ ਜੇ ਤੁਹਾਡੀ ਥੋੜੀ ਜਿਹੀ ਵੀ ਆਤਮਾ ਜਗ ਜੂਗੀ ਨਾ, ਤੇ ਮੈਨੂੰ ਲੱਗਦਾ ਕਿ ਮੇਰਾ ਕੰਮ ਹੋ ਗਿਆ। ਆਪਾਂ ਨੂੰ 25 ਤਰੀਕ ਨੂੰ ਪਹੁੰਚਣਾ ਕਿਉਂ ਜ਼ਰੂਰੀ ਆ? ਤੁਸੀਂ ਮੈਨੂੰ ਦੱਸੋ, ਕਿਆ ਅਸੀਂ ਹੱਲੀ ਬਰਬਾਦ ਹੋਣਾ ਬਚੇ ਆ? ਕਿਆ ਸਾਡੀ ਕੌਮਾਂ, ਕਿਆ ਅੱਗ ਨਹੀਂ ਲੱਗੀ ਹੱਲੀ ਸਾਡੇ ਵਿੱਚ? ਕਿਆ ਨਸ਼ਿਆਂ ਵਿੱਚ ਸਾਡਾ ਯੂਥ ਆ ਗਿਆ? NSA ਲਾ ਲਾ ਕੇ ਸਾਡੇ ਯੂਥ ਨੂੰ, ਸਾਡੇ ਲੋਕਾਂ ਨੂੰ, ਬੱਚਿਆਂ ਨੂੰ ਹੱਕ ਦੀ ਗੱਲ, ਸੱਚ ਦੀ ਗੱਲ ਕਰਨ ਤੇ ਅੰਦਰ ਕਰਤਾ। ਬੇਰੋਜ਼ਗਾਰੀ ਤੇ ਅੱਗ ਲੱਗੀ, ਕੋਈ ਬੱਚਾ ਸਾਡਾ ਰੋਜ਼ਗਾਰ ਨਹੀਂ ਮਿਲ ਰਿਹਾ ਇੱਥੇ, ਬੱਚੇ ਬਾਹਰ ਭੱਜ ਰਹੇ ਨੇ, ਬੀਬੀਆਂ ਤੱਕ ਡਰੱਗਸ ਕਰ ਰਹੀਆਂ ਨੇ, ਡਰੱਗਸ ਲੈ ਰਹੀਆਂ ਨੇ। ਤੁਸੀਂ ਪਿੰਡਾਂ ਵਿੱਚ ਦੇਖੋ, ਐਸੀ ਐਸੀ ਵੀਡੀਓ ਵਾਇਰਲ ਹੋ ਰਹੀ ਹੈ। ਤੇ ਮੈਨੂੰ ਸਮਝ ਆ ਗਈ ਉੱਥੋਂ ਕਿ ਚੱਲ ਕੀ ਰਿਹਾ, ਕਿ ਸਾਡੇ ਇਸ਼ੂਜ਼ ਤੇ ਗੱਲ ਕਰਨੀ ਹੈ, ਸਾਡੇ ਇਸ਼ੂਜ਼ ਤੇ ਗੱਲ ਕਰਕੇ ਲਾਈਮਲਾਈਟ ਲੈਣੀ ਹੈ, ਮੀਡੀਆ ਕਵਰੇਜ ਲੈਣੀ, ਬਟ ਸਾਡਾ ਭਲਾ ਕਿਸੇ ਨੇ ਨਹੀਂ ਕਰਨਾ। ਔਰ ਮੈਂ ਅੱਜ ਇਹ ਸਿਚੁਏਸ਼ਨ, ਇਹ ਮੀਡੀਆ ਦੇ ਰਾਹੀਂ ਇਹ ਚੀਜ਼ ਕਹਿਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ, ਸਿਰਫ ਔਰ ਸਿਰਫ ਅਸੀਂ ਰਹਿ ਗਏ, ਸਾਡੀ ਕੌਮਾਂ ਰਹਿ ਗਈਆਂ ਸਿਰਫ ਆਪਣਾ ਕੰਟਰੀਬਿਊਸ਼ਨ ਦੇਣ ਲਈ। ਲੇਕਿਨ ਇਨ ਰਿਵਰਸ ਜੇ ਆਪਾਂ ਸੋਚੇ ਕਿ ਸਾਡੇ ਲਈ ਸਰਕਾਰਾਂ ਕੁਝ ਕਰ ਰਹੀਆਂ ਜਾਂ ਸਾਡੇ ਲਈ ਆ ਕੇ ਕੋਈ ਖੜਾ ਹੋਊਗਾ, ਨਹੀਂ ਜੀ, ਕੋਈ ਨਹੀਂ ਆ ਰਿਹਾ। ਹੁਣ ਮੈਨੂੰ ਲੱਗਦਾ ਕਿ this is the right time. 25 ਤਰੀਕ ਨੂੰ ਆਪਣਾ ਇਕੱਠ ਹੋਣਾ ਕਿਉਂ ਜ਼ਰੂਰੀ ਆ? ਕਿਉਂਕਿ ਸਾਡਾ ਸਭ ਕੁਝ ਖਤਮ ਹੋ ਗਿਆ, ਸਾਡੇ ਪੱਲੇ ਕੁਝ ਨਹੀਂ ਬਚਿਆ। ਅਸੀਂ ਜਦ ਸਾਡੇ ਗੁਰੂ ਸਾਹਿਬ, ਜਦ ਸਾਡੇ ਸਿੰਘ, ਜਦ ਸਾਡੇ ਅਸੀਂ ਘੋੜਿਆਂ ਤੇ ਕਾਠੀਆਂ ਤੇ ਸੌਂਦੇ ਸੀਗੇ ਤੇ ਆਪਣਾ ਰਾਜ ਸੀਗਾ।
ਕਹਿੰਦੇ ਬੁੱਕ ਬੁੱਕ ਛੋਲੇ ਖਾ ਕੇ ਸਾਡੇ ਸਿੰਘ ਜੀਂਦੇ ਸੀ, ਆਪਣਾ ਰਾਜ ਸੀਗਾ। ਅੱਜ ਅਸੀਂ ਗੱਡੀਆਂ 'ਚ, ਮਹਿਲਾਂ 'ਚ ਘੁੰਮਣ ਵਾਲੇ ਹੋ ਗਏ। ਦੇਖੋ, ਅਸੀਂ ਗੁਲਾਮ ਬਣ ਗਏ ਦੁਬਾਰਾ। ਅੱਜ ਅਸੀਂ ਕਿੱਥੇ ਆ ਗਏ? ਸਾਡੇ ਪੱਲੇ ਕੀ ਬਚਿਆ? ਤੇ ਮੇਰਾ ਸਾਰੀ ਸੰਗਤ ਨੂੰ, ਇੱਕ ਯੂਥ ਨੂੰ, ਇਹ ਤੁਹਾਡੇ ਅੱਗੇ ਹੱਥ ਜੋੜ ਕੇ ਤੁਹਾਡੀ ਬੱਚੀ ਤੁਹਾਨੂੰ ਰਿਕੁਐਸਟ ਕਰ ਰਹੀ ਹੈ, ਜੇ ਤੁਸੀਂ ਪੰਜਾਬ ਬਚਾਉਣਾ ਹੈ, ਪੰਜਾਬੀਅਤ ਬਚਾਉਣੀ ਹੈ, ਸਿੱਖੀ ਬਚਾਉਣੀ ਹੈ, ਮਾਂ ਬੋਲੀ ਤੇ ਅਟੈਕ ਹੋ ਗਿਆ, ਬੱਚਿਆਂ ਤੇ ਅਟੈਕ ਹੋ ਰਹੇ, ਝੂਠੇ ਪਰਚੇ ਪਾਏ ਜਾ ਰਹੇ ਹੈ, ਪੰਜਾਬ ਨੂੰ ਪੂਰੇ ਤਰੀਕੇ ਨਾਲ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨ ਬਾਰਡਰ ਤੇ ਭੁੱਖੇ ਮਰ ਰਹੇ ਨੇ। ਜੇ ਹੱਲੀ ਵੀ ਤੁਸੀਂ ਨਹੀਂ ਜਾਗੇ, ਫਿਰ ਕਦੀ ਨਹੀਂ ਜਾਗੋਗੇ। ਇਸ ਕਰਕੇ ਸੰਗਤ ਜੀ, ਸਾਰੀ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਕਿ 25 ਤਰੀਕ ਹੁੰਮ ਹੁਮਾ ਕੇ ਜਿਹੜੀ ਬਾਬਾ ਜੀ ਹੋਣਾਂ ਨੇ, ਸਾਡੇ ਕੌਮ ਦੇ ਅਸਲੀ ਜਰਨੈਲ ਬਾਬਾ ਕੁਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਹੋਰ ਜਿੰਨੇ ਵੀ ਆਗੂ ਸਾਹਿਬਾਨ ਸਾਰੇ ਬੈਠੇ ਨੇ, ਸਾਰਿਆਂ ਤੋਂ ਮੈਂ ਇਹੀ ਰਿਕੁਐਸਟ ਕਰਦੀ ਹਾਂ ਸਾਰਿਆਂ ਦੇ ਵੱਲੋਂ ਕਿ ਤੁਸੀਂ ਹੁੰਮ ਹੁਮਾ ਕੇ ਸਾਰੇ ਪਹੁੰਚੋ। ਆਓ ਰਲ ਮਿਲ ਕੇ, ਇਹੀ ਵਕਤ ਹੈਗਾ ਆਪਣੇ ਸੂਰਮਿਆਂ ਨੂੰ, ਜਿਨ੍ਹਾਂ ਨੇ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ, ਜਿਹੜੇ ਸੰਵਿਧਾਨ ਦੇ ਧਾਰਾ ਮੰਨ ਕੇ ਜੇਲ੍ਹਾਂ ਕੱਟ ਲਈਆਂ, 14 ਸਾਲ ਦੀ ਉਮਰ ਕੈਦ ਹੁੰਦੀ, 25 ਸਾਲ, 35 ਸਾਲ, 36 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ। ਕਿਆ ਤੁਹਾਡੇ ਅੰਦਰ ਦਮ ਨਹੀਂ ਹੈਗਾ ਕਿ ਸੈਂਟਰ ਦੇ ਅੱਗੇ ਖੜੇ ਹੋ ਜਾਓ? ਸੰਵਿਧਾਨ ਕਹਿ ਰਿਹਾ ਕਿ ਬੰਦੀ ਸਿੰਘਾਂ ਨੂੰ ਰਿਹਾਅ ਕਰੋ ਔਰ ਸਾਨੂੰ ਕਹਿੰਦੇ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਤਾਂ ਚੁੱਪ ਕਰਕੇ ਆਰਾਮ ਨਾਲ ਇੱਥੇ ਬੈਠੇ ਹਾਂ। ਜੇ ਆਪਣੇ ਏਕਤਾ 'ਚ, ਆਪਣੇ ਇਕੱਠ 'ਚ ਹੀ ਸਭ ਕੁਝ ਹੈਗਾ ਔਰ ਸਾਰੀਆਂ ਆਪਣੇ ਦਿਲ ਦੇ ਅੰਦਰ, ਇਹ ਮੇਰੇ ਦਿਲ ਦਾ ਦਰਦ ਹੈ ਜੋ ਮੈਂ ਕਹਿ ਰਹੀ ਹਾਂ, ਆਪਣੇ ਦਿਲੋਂ ਮੈਲ ਕੱਢ ਦੋ, ਆਪਣੇ ਦਿਲੋਂ ਜਾਤ ਦਾ ਹੰਕਾਰ ਕੱਢ ਦੋ, ਆਪਣੇ ਦਿਲੋਂ ਉੱਚਾ ਨੀਵਾਂ, ਜੋ ਗੁਰੂ ਸਾਹਿਬ ਦੀਆਂ ਸਿੱਖਿਆ ਹੈ ਉਸ ਸਿੱਖਿਆ ਤੇ ਚਲੋ। ਪੰਥ ਦੀ ਜੇ ਸੇਵਾ ਕਰਨੀ ਹੈ, ਕਿਉਂਕਿ ਸਾਡਾ ਗੁਰੂ ਪੂਰਨ ਹੈ, ਸਾਡਾ ਪੰਥ ਪੂਰਨ ਹੈ, ਉਹਦੀ ਸਿਖਲਾਈ ਮੰਨ ਕੇ ਸਾਰੇ 25 ਤਰੀਕ ਨੂੰ ਹੁੰਮ ਹੁਮਾ ਕੇ ਇਕੱਠੇ ਹੋ ਔਰ ਦੇਖੋ ਫਿਰ ਰਿਜ਼ਲਟ 20 ਦਿਨਾਂ ਦੇ ਅੰਦਰ, ਮਹੀਨੇ ਦੇ ਅੰਦਰ ਅੰਦਰ ਆ ਜਾਊਗਾ। ਮੇਰਾ ਇਹੀ ਕਹਿਣਾ ਸਾਰੀ ਸੰਗਤ ਤੋਂ ਔਰ ਤੁਹਾਡਾ ਇੰਤਜ਼ਾਰ ਰਹੂਗਾ 25 ਤਰੀਕ ਨੂੰ। ਮੈਨੂੰ ਲੱਗਦਾ ਕਿ ਸਰਕਾਰਾਂ ਹੁਣ ਬੈਕਫੁੱਟ ਤੇ ਨੱਠਣਗੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।